Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News channel team ਅੱਜ ਪਹੁੰਚੀ ਪਿੰਡ ਬੱਡੋ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਦੂਸਰੇ ਪੜਾਅ ਤਹਿਤ ਅੱਜ ਐਮ ਪੀ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਵਿਸ਼ੇਸ਼ ਤੌਰ ਤੇ ਪਿੰਡ ਬੱਡੋ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਪਹੁੰਚੇ ਅਤੇ ਇਸ ਮੌਕੇ ਪਿੰਡ ਵਾਸੀਆਂ ਨਾਲ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ ਵਿਚਾਰ ਸਾਂਝੇ ਕੀਤੇ ਗਏ। ਇਸ ਮੌਕੇ ਠੇਕੇਦਾਰ ਮੋਹਨਪਾਲ ਸਿੰਘ ਰਿੱਕੀ, ਬਲਾਕ ਪ੍ਰਧਾਨ ਡਾਕਟਰ ਸੁਖਦੇਵ ਸਿੰਘ, ਸਰਪੰਚ ਖੇਮ ਸਿੰਘ ਡਾਂਡੀਆਂ, ਸਰਪੰਚ ਅਜਨੋਹਾ ਜਸਕਰਨ ਸਿੰਘ, ਬਲਵਿੰਦਰ ਸਿੰਘ ਬਿੱਲਾ, ਸਰਪੰਚ ਪਿੰਡ ਬੱਡੋਂ, ਮਾਸਟਰ ਜੋਗਿੰਦਰ ਸਿੰਘ ਬੱਡੋਂ ਸਰਪੰਚ, ਸਾਬਕਾ ਸਰਪੰਚ ਕਿਰਪਾਲ ਸਿੰਘ ਭਗਤੂਪੁਰ, ਬਲਜੀਤ ਸਿੰਘ, ਬਲਵਿੰਦਰ ਸਿੰਘ ਬਾਬਾ, ਸਰਪੰਚ pind dihana, ਲੰਬੜਦਾਰ ਮਨਿੰਦਰ ਸਿੰਘ, ਸੁਰਿੰਦਰ ਮੋਹਨ, ਗੁਰਦੀਪ ਸਿੰਘ, ਨੀਟਾ ਭਾਜੀ, ਦਾਰਾ ਭਾਜੀ, ਬੱਡੋਂ ਤੋਂ ਭੁਪਿੰਦਰ ਸਿੰਘ, ਗੁਰਪ੍ਰੀਤ ਸਿੰਘ ਸੋਨੂ, ਦਪਿੰਦਰ ਕੌਰ ਪੰਚ, ਸੁਖਵੀਰ ਸਿੰਘ, ਸਰਬਜੀਤ ਕੌਰ, ਥਾਣੇਦਾਰ ਦਰਸ਼ਨ ਸਿੰਘ, ਸਾਬਕਾ ਸਰਪੰਚ ਗੁਰਬਖਸ਼ ਸਿੰਘ ਡਾਂਡੀਆਂ, ਸਰਬਪ੍ਰੀਤ ਸਿੰਘ ਸੋਨੂ, ਡਾਕਟਰ ਪਾਲ ਅੱਤੋਵਾਲ, ਸਰਪੰਚ ਮਲਕੀਤ ਰੂਪਵਾਲ, ਸਰਕਾਰੀ ਪ੍ਰਾਇਮਰੀ ਸਕੂਲ ਬੱਡੋ ਤੋਂ incharge madam Amarjit Kaur, teacher Makhan Singh ji, master Joginder Singh, Shrimati Sukhwinder Kumari, chairperson S M C Shrimati Sukhwinder Kaur, madam Kulwinder Kaur, anganwadi worker, S S C ਦੇ ਸਮੂਹ ਮੈਂਬਰ ਅਤੇ ਉਹਨਾਂ ਦੇ ਮਾਤਾ ਪਿਤਾ ਅਤੇ ਪਿੰਡ ਦੇ ਹੋਰ ਵੀ ਪਤਵੰਤੇ ਸੱਜਣ ਤੇ ਇਲਾਕੇ ਦੀਆਂ ਸੰਗਤਾਂ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਨਸ਼ਿਆਂ ਦਾ ਜੋ ਵੀ ਇਹ ਛੇਵਾਂ ਦਰਿਆ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ ਸੀ, ਉਸ ਨੂੰ ਠੱਲ ਪਾਉਣ ਦੇ ਲਈ ਤੁਹਾਡਾ ਸਹਿਯੋਗ ਜਿਹੜਾ ਆ ਵੱਡੇ ਲੈਵਲ ਦੇ ਉੱਤੇ, ਕਿਉਂਕਿ ਇਹ ਇੱਕ ਇਤਿਹਾਸਕ ਪਿੰਡ ਹੈ ਬੱਡੋ। ਬੱਡੋ ਇੱਕ ਇਤਿਹਾਸਕ ਪਿੰਡ ਹੈ। ਇਹ ਇੱਕ ਦਾਨੀ ਪਿੰਡ ਦੇ ਨਾਂ ਦੇ ਉੱਤੇ ਜਿਹੜਾ ਮਸ਼ਹੂਰ ਹੋਇਆ ਔਰ ਐਜੂਕੇਸ਼ਨ ਦੇ ਵਿੱਚ ਖੇਡਾਂ ਦੇ ਵਿੱਚ ਵੱਡੋਂ ਕਾਫੀ ਮਸ਼ਹੂਰ ਹੈ, ਅੱਗੇ ਪਹਿਲ ਦੇ ਆਧਾਰ ਦੇ ਉੱਤੇ ਚੱਲਦਾ ਰਿਹਾ ਹੈ। ਹੁਣ ਵੀ ਅਸੀਂ ਆਸ ਕਰਦੇ ਹਾਂ ਇਸ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਵਾ ਉਸ ਦੇ ਵਿੱਚ ਵੀ, ਕਿਉਂਕਿ ਮੇਰੀਆਂ ਭੈਣਾਂ ਬੀਬੀਆਂ ਕਾਫੀ ਤਾਦਾਦ ਦੇ ਵਿੱਚ ਬੈਠੀਆਂ ਹਨ, ਅਗਰ ਬੀਬੀਆਂ ਤਹਈਆ ਕਰ ਲੈਣ ਵੀ ਇਸ ਲੜਾਈ ਦੇ ਵਿੱਚ ਅਸੀਂ ਕੁੱਦਣਾ ਆ ਔਰ ਇਸ ਲੜਾਈ ਨੂੰ ਆਪਾਂ ਜੜੋਂ ਖਤਮ ਕਰਨਾ ਆ ਔਰ ਇਹ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਆ ਉਹਦੇ ਵਿੱਚ ਸਹਿਯੋਗ ਦੇਣਾ ਆ, ਤਾਂ ਮੈਂ ਕਹਿੰਦਾ ਕੋਈ ਵੀ ਦਿਨ ਦੂਰ ਨਹੀਂ ਹੈਗਾ, ਬਹੁਤ ਛੇਤੀ ਅਸੀਂ ਸਕਸੈਸ ਪਾ ਲਵਾਂਗੇ। ਕਿਉਂਕਿ ਵੱਡੋਂ ਇੱਕ ਇਤਿਹਾਸਕ ਹੋਣ ਪਿੰਡ ਹੋਣ ਦੇ ਨਾਤੇ ਵੀ, ਇੱਕ ਧਾਰਮਿਕ ਪਿੰਡ ਹੋਣ ਦੇ ਨਾਤੇ ਵੀ ਸਾਡਾ ਸਾਰਿਆਂ ਦਾ ਵੀ ਫਰਜ਼ ਬਣਦਾ ਆ ਕਿ ਇਸ ਮੁਹਿੰਮ ਦੇ ਵਿੱਚ ਆਪਾਂ ਵੱਧ ਚੜ੍ਹ ਕੇ ਹਿੱਸਾ ਲਈਏ।
Chabewal ਸਾਹਿਬ, ਸਾਡੇ ਐਮ ਐਲ ਏ ਸਾਹਿਬ ਡਾਕਟਰ ਇਸ਼ਾਂਕ ਕੁਮਾਰ ਜੀ, ਇਸ ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ, ਹੋਰ ਵੱਖ-ਵੱਖ ਪਿੰਡਾਂ ਤੋਂ ਆਏ ਸਾਡੇ ਸਰਪੰਚ, ਪੰਚ, ਨੰਬਰਦਾਰ, ਹੋਰ ਮੋਹਤਬਾਰ ਵਿਅਕਤੀ, ਮੇਰੀਆਂ ਬੀਬੀਆਂ, ਭੈਣਾਂ, ਬੱਚੇ, ਬਜ਼ੁਰਗ, ਜਿੰਨੇ ਵੀ ਤੁਸੀਂ ਇੱਥੇ ਆਏ ਆ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਆ, ਸਾਡੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਸਾਡੇ ਸੀ ਐਮ ਸਾਹਿਬ, ਸਾਡੀ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਲੜਾਈ ਸ਼ੁਰੂ ਕੀਤੀ ਆ। ਇਸ ਲੜਾਈ ਨੂੰ ਚਾਰ ਮਹੀਨੇ ਤੋਂ ਵੱਧ ਸਮਾਂ ਹੋ ਗਿਆ। ਮੇਰਾ ਖਿਆਲ ਅਸੀਂ ਅੱਸੀ ਤੋਂ ਵੱਧ ਪਿੰਡਾਂ ਦੇ ਵਿੱਚ ਸਾਡੇ ਐਮ ਐਲ ਏ ਸਾਹਿਬ, ਐਮ ਪੀ ਸਾਹਿਬ ਸਾਰਿਆਂ ਨੇ ਜਾ ਕੇ ਅੱਸੀ ਤੋਂ ਵੱਧ ਪਿੰਡਾਂ ਨੂੰ ਅਸੀਂ ਜਾ ਕੇ ਕਵਰ ਕੀਤਾ। ਤਾਂ ਇਹਦੇ ਵਿੱਚ ਮੇਰਾ ਖਿਆਲ ਹੈ ਵੀ ਵੀਹ ਹਜ਼ਾਰ ਤੋਂ ਉੱਪਰ ਪੁਲਿਸ ਵੀ ਸਾਡੇ ਨਾਲ ਆ, ਸਰਕਾਰ ਵੀ ਸਾਡੇ ਨਾਲ ਆ, ਤਾਂ ਤੁਸੀਂ ਵੀ ਸਾਡੇ ਨਾਲ ਆ। ਇਹਦੇ ਕਰਕੇ ਵੀਹ ਹਜ਼ਾਰ ਤੋਂ ਉੱਪਰ ਜਿਹੜੇ ਨਸ਼ਾ ਤਸਕਰ ਆ ਫੜ ਕੇ ਅੰਦਰ ਦਿੱਤੇ ਆ। ਤਾਂ ਉਸ ਤੋਂ ਬਾਅਦ ਜਿਹੜੇ ਵੀ ਨਸ਼ਾ ਕਰਨ ਵਾਲੇ ਆ ਉਹਨਾਂ ਨੂੰ ਸੈਂਟਰਾਂ ਦੇ ਵਿੱਚ ਭਰਤੀ ਕਰਾਇਆ, ਜਿੱਦਾਂ ਸਾਡੇ ਹੁਸ਼ਿਆਰਪੁਰ ਸੈਂਟਰ ਆ। ਹੁਣ ਇੱਕ ਤੁਹਾਨੂੰ ਨੰਬਰ ਅਸੀਂ ਦਿੰਦੇ ਆ, ਨੰਬਰ ਫਲੈਸ਼ ਕਰਦੇ ਆ, ਉਹਦੇ ਤੇ ਤੁਸੀਂ WhatsApp ਕਰਨਾ, ਜਿਹੜਾ ਕੋਈ ਨਸ਼ਾ ਵੇਚਦਾ ਆ ਉਹਨੂੰ ਆਪਾਂ ਅੰਦਰ ਦੇਣਾ, ਜਿਹੜਾ ਨਸ਼ਾ ਕਰਦਾ ਆ ਉਹਨੂੰ ਆਪਾਂ ਸੈਂਟਰ ਸੈਂਟਰ ਵਿੱਚ ਭਰਤੀ ਕਰਾਉਣਾ। ਹੁਸ਼ਿਆਰਪੁਰ ਸੈਂਟਰ ਆ, ਇਹ ਨਹੀਂ ਹੈਗਾ ਜਿੱਦਾਂ ਆਪਾਂ ਨੂੰ ਅੱਗੇ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਈਆ ਸੈਂਟਰਾਂ ਵਾਲੇ ਮੰਗਦੇ ਸੀ ਵੀ ਭਰਤੀ ਕਰਾਓ ਤਾਂ ਵੀਹ ਹਜ਼ਾਰ ਰੁਪਈਆ ਲੱਗੂਗਾ। ਜਿਹੜਾ ਕੋਈ ਬੱਚਾ ਇਸ ਪਾਸੇ ਨੂੰ ਤੁਰਿਆ ਆ, ਅਸੀਂ ਉਹਨੂੰ ਇਸ ਕੰਮ ਵਿੱਚੋਂ ਕੱਢਣਾ ਆ। ਇਹ ਸਾਡੀ ਸਰਕਾਰ ਦਾ ਉਪਰਾਲਾ ਆ। ਪਹਿਲਾਂ ਦੋ ਮੁੱਖ ਮੰਤਰੀ ਇਹ ਨਸ਼ੇ ਦੇ ਸੰਬੰਧ ਵਿੱਚ ਭੁਗਤ ਗਏ ਆ, ਦੋ ਸਰਕਾਰਾਂ ਨਸ਼ੇ ਦੇ ਸੰਬੰਧ ਵਿੱਚ ਚਲੇ ਗਈਆਂ, ਤਾਂ ਹੁਣ ਸਾਡੀ ਸਰਕਾਰ ਨੇ ਇਹ ਵਧੀਆ ਉਪਰਾਲਾ ਕੀਤਾ ਆ। ਸੀ ਐਮ ਸਾਹਿਬ ਪੂਰਾ ਇਸ ਗੱਲ ਤੇ ਪਹਿਰਾ ਦਿੰਦੇ ਆ ਵੀ ਨਸ਼ਾ ਖਤਮ ਕਰਨਾ ਹੈ। ਤੇ ਮੈਂ ਦੇਖਦਾ ਕਿੱਦਾਂ ਕੰਕਰੀਟ ਦੀ ਸੜਕ ਬਣੀ ਆ। ਹੋਰ ਵੀ ਕੰਮ ਕਸਰ ਨਹੀਂ ਛੱਡੀ। ਤੁਹਾਡੇ ਮੁਖੜੀਆਂ ਨੇ ਕਾਲਜ ਕਾਲਜ ਦੀ ਗੱਲ ਕਰ ਲਈਏ, ਕਾਲਜ ਸਰਕਾਰੀ ਬਣਾਇਆ। ਹੋਰ ਵੀ ਪੁਲਾਂ ਦੀ ਗੱਲ ਕਰ ਲਈਏ, ਤੁਹਾਡੇ ਨਾਲੇ ਡਾਂਡੀਆਂ ਪੁਲ ਦੇਖ ਲਓ ਕਿੱਦਾਂ ਬਣਾਇਆ, ਇੱਦਾਂ ਹਾਈਵੇ ਤੇ ਪੁਲ ਨਹੀਂ ਹੈਗੇ। ਤਾਂ ਕੰਮ ਸਾਰੇ ਕੀਤੇ ਆ ਡਾਕਟਰ ਸਾਹਿਬ ਨੇ, ਗਾਹਾਂ ਵੀ ਕਰਨੇ ਆ। ਹੁਣ ਇਸ ਕੰਮ ਲਈ ਤੁਸੀਂ ਸਾਨੂੰ ਸਹਿਯੋਗ ਦਿਓ। ਇਸੇ ਕੰਮ ਲਈ ਅੱਜ ਆਏ ਆ, ਹੋਰ ਕੋਈ ਅੱਜ ਹੋਰ ਕੋਈ ਕੰਮ ਨਹੀਂ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਯੁੱਧ ਵਿਰੁੱਧ ਨਸ਼ਾ ਦੀ ਚੋਣ ਦੀ ਮੁਹਿੰਮ ਦਾ ਆਗਾਜ਼ ਕਰਦੇ ਹੋਏ ਸਾਡੇ ਅੱਜ ਦੇ ਮੁੱਖ ਮਹਿਮਾਨ, ਬਹੁਤ ਹੀ ਸਤਿਕਾਰਯੋਗ ਮੈਂਬਰ parliament doctor Raj Kumar ji, ਲੋਕ ਸਭਾ ਹਲਕਾ ਤੋਂ, ਉਹਨਾਂ ਦੇ ਨਾਲ ਆਏ ਮਹਿਮਾਨਾਂ ਦਾ ਤੇ ਵੱਖ ਵੱਖ ਪਿੰਡਾਂ ਤੋਂ ਪੰਚਾਂ ਦਾ, ਸਰਪੰਚਾਂ ਦਾ, ਦਿਹਾਣੇ ਤੋਂ ਸਰਪੰਚ ਜੀ, ਜਨੋਹੇ ਤੋਂ, ਡਾਂਡੀਆ ਤੋਂ ਸਾਬਕਾ ਸਰਪੰਚ ਜੀ, ਵੱਖ ਪਿੰਡਾਂ ਤੋਂ ਆਏ ਹੋਏ ਪਿੰਡ ਵਾਸੀਆਂ ਵੱਲੋਂ, ਆਪਣੀ ਪੰਚਾਇਤ ਵੱਲੋਂ ਮੈਂ ਡਾਕਟਰ ਸਾਹਿਬ ਬਹੁਤ ਹੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣੇ ਕੀਮਤੀ ਸਮਾਂ ਕੱਢ ਕੇ ਸਾਡੇ ਚੋਣ ਮੁਹਿੰਮ ਵਿੱਚ ਸਾਥ ਦਿੱਤਾ ਹੈ। ਬਾਕੀ ਨਸ਼ਾ ਤਾਂ ਇੱਕ ਬਹੁਤ ਹੀ ਭਿਆਨਕ ਬਿਮਾਰੀ ਹੈ, ਅਸੀਂ ਇਸ ਦਾ ਸਾਰੇ ਨੇ ਰਲ ਮਿਲ ਕੇ ਵਿਰੋਧਤਾ ਕਰਨੀ ਹੈ। ਬਾਕੀ ਡਾਕਟਰ ਸਾਹਿਬ ਬਾਰੇ ਤੁਸੀਂ ਜਾਣਦੇ ਆ, ਜਿਨ੍ਹਾਂ ਨੇ ਸਾਡੇ ਪਿੰਡ ਪਿੰਡ ਬੱਡੋ ਵਾਸਤੇ ਬਹੁਤ ਹੀ ਵਧੀਆ ਕੰਮ ਕਰਾਏ ਹਨ। ਜਿਹੜੀ ਬੱਡੋ ਤੋਂ ਲੈ ਕੇ ਦਿਹਾਣਾ ਤੱਕ ਸੜਕ ਵੀਹ ਸਾਲ ਤੋਂ ਰਹਿੰਦੀ ਸੀ, ਉਹ ਵੀ ਇਹਨਾਂ ਦੀ ਮਿਹਰਬਾਨੀ ਕਰਕੇ ਬਣੀ ਹੈ। ਬਾਕੀ ਸਾਡੇ ਪਿੰਡ ਦੀ ਫਿਰਨੀ ਹੈ ਜਿਹੜੀ ਕੰਕਰੀਟ ਦੀ, ਉਹਨਾਂ ਨੇ ਵੀ ਇਹਨਾਂ ਦੀ ਮਿਹਰਬਾਨੀ ਕਰਕੇ ਤਿਆਰ ਹੋਈ ਹੈ। ਬਾਕੀ ਜੋ ਬੱਡੋ ਤੋਂ ਲੈ ਕੇ ਮਾਲਾ ਤੱਕ ਸੜਕ, ਉਹ ਵੀ ਲੋਕ ਬੜੇ ਮਨਜ਼ੂਰ ਹੋਈ ਹੈ। ਬਾਕੀ ਡਾਕਟਰ ਸਾਹਿਬ ਹੋਰ ਬੇਨਤੀ ਕਰਦੇ ਹਾਂ, ਸਾਡੇ ਪਿੰਡ ਨੂੰ ਬੱਸਾਂ ਦੀ ਬਹੁਤ ਪ੍ਰੋਬਲਮ ਹੈ ਜੀ, ਬੱਡੋ ਤੋਂ ਮਾਲਪੁਰ ਤੱਕ ਤੇ ਬੱਡੋ ਤੋਂ ਫਗਵਾੜਾ ਮਾਈ ਪਿੰਡ ਤੱਕ। ਇਸ ਬਾਰੇ ਡਾਕਟਰ ਸਾਹਿਬ ਬੇਨਤੀ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਬਾਕੀ ਜੋ ਅਸੀਂ ਡਾਕਟਰ ਸਾਹਿਬ ਵਾਅਦਾ ਕੀਤਾ, ਸਾਡੇ ਪਿੰਡ ਦੇ ਕਮਿਊਨਿਟੀ ਹਾਲ ਦੀ ਬਹੁਤ ਸਖਤ ਲੋੜ ਹੈ। ਜੇ ਕਮਿਊਨਿਟੀ ਹਾਲ ਬਣਿਆ ਹੋਵੇ ਤਾਂ ਇੱਦਾਂ ਪ੍ਰੋਗਰਾਮ ਉਹਦੇ ਵਿੱਚ ਕੀਤਾ ਜਾ ਸਕਦਾ ਹੈ। ਇਸ ਦੀ ਉਹਨਾਂ ਨੂੰ ਕਹਿੰਦੇ ਹਨ, ਇਸ ਦਾ ਇਸ ਬਾਰੇ ਵਿਸ਼ੇਸ਼ ਧਿਆਨ ਦਿੱਤਾ ਹੈ। ਬਾਕੀ ਜੋ ਡਿਸਪੈਂਸਰੀ ਵਿੱਚ ਵੀ ਥੋੜ੍ਹੀ ਸਟਾਫ ਦੀ ਪ੍ਰੋਬਲਮ ਹੈ। ਸਟਾਫ ਦਾ ਮੈਨੂੰ ਪਤਾ ਸਾਰੇ ਹੀ ਪ੍ਰੋਬਲਮ ਹੈ। ਮੈਂ ਤਾਂ ਹੈਲਥ ਬਾਰੇ ਨੌਕਰੀ ਕੀਤੀ ਹੈ, ਪਾਲ ਦੀ ਬਲੋਕ ਵਿੱਚ ਵੀ ਸਾਰੇ ਸਿਵਲ ਹਸਪਤਾਲ ਵਿੱਚ ਸਟਾਫ ਦੀ ਬੜੀ ਪ੍ਰੋਬਲਮ ਹੈ। ਚਲੋ ਹੌਲੀ ਹੌਲੀ ਸਟਾਫ ਵੀ ਆ ਜਾਏਗਾ, ਕੋਈ ਗੱਲ ਨਹੀਂ, ਇਹਨਾਂ ਦੀ ਮਿਹਰਬਾਨੀ ਕਰਕੇ। ਬਾਕੀ ਸਾਰਿਆਂ ਦਾ, ਡਾਕਟਰ ਰਾਜ ਕੁਮਾਰ ਉਹਨਾਂ ਦੇ ਨਾਲ ਆਏ ਪਿੰਡ ਦੇ ਬਾਕੀ ਸਰਪੰਚਾਂ ਦਾ, ਮੇਰੀ ਪਿੰਡ ਦੀ ਪੰਚਾਇਤ, ਬੀਬੀਆਂ, ਭੈਣਾਂ, ਸਾਰੇ ਬੱਚੇ ਜੋ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਲਾ ਸੇਠ ਜੀ ਨੂੰ ਕਿ ਉਹ ਮਾਈਕ ਤੇ ਆਉਣ ਔਰ ਸੰਗਤਾਂ ਨੂੰ ਆਪਣਾ ਵਿਚਾਰ ਰੱਖਣ ਜੀ। ਬੇਲਾ ਸੇਠ।
ਨਗਰ ਨਿਵਾਸੀਓ, ਮਾਨਯੋਗ ਭੈਣੋ, ਭਰਾਓ, ਵੀਰੋ, ਬੱਚਿਓ ਤੇ ਸਾਡੇ ਹਲਕੇ ਦੀ ਸ਼ਾਨ ਮਾਨ ਮਾਨ doctor Rajkumar, member parliament Hoshiarpur constituency ਅਤੇ ਉਹਨਾਂ ਦੇ ਲਖਤੇ ਜਿਗਰ ਡਾਕਟਰ ਇਸ਼ਾਨ ਕੁਮਾਰ ਜੀ, ਐਮਐਲਏ ਵਿਧਾਨ ਸਭਾ ਹਲਕਾ ਚੱਬੇਵਾਲ, ਜਿਹੜੇ ਅੱਜ ਤੁਹਾਡੇ ਕੋਲ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਨਸ਼ਾ ਮੁਕਤੀ ਯਾਤਰਾ ਦੇ ਅਗਲੇ ਪੜਾਅ ਵਿੱਚ ਦੇ ਪਿੰਡ ਵਿੱਚ ਪੰਜਾਬ ਸਰਕਾਰ ਦਾ ਸੁਨੇਹਾ ਲੈ ਕੇ ਆਏ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਯੁੱਧ ਤਾਂ ਬਹੁਤ ਹੋਇਆ, ਪਹਿਲਾ ਵਿਸ਼ਵ ਯੁੱਧ, ਫਿਰ ਦੂਸਰਾ ਮਹਾ ਵਿਸ਼ਵ ਯੁੱਧ, ਫਿਰ ਮਹਾਭਾਰਤ ਦਾ ਯੁੱਧ, ਲੰਕਾ ਦਾ ਯੁੱਧ। ਰਾਤਾਂ ਨੂੰ ਉੱਠ ਉੱਠ ਰੋਵੇਂਗਾ, ਫਿਰ ਨਾ ਪਛਤਾਵੀਂ ਓਏ। ਰਾਤਾਂ ਨੂੰ ਉੱਠ ਉੱਠ ਰੋਵੇਂਗਾ, ਫਿਰ ਨਾ ਪਛਤਾਵੀਂ। ਇਹ ਨਸ਼ਾ ਕਿਤੇ ਦਾ ਨਹੀਂ ਹੋਇਆ, ਇਹਨੂੰ ਮੂੰਹ ਨਾ ਲਾਵੀਂ। ਰਾਤਾਂ ਨੂੰ ਉੱਠ ਉੱਠ ਰੋਵੇਂਗਾ, ਫਿਰ ਨਾ ਪਛਤਾਵੀਂ।
ਜਿੱਤ ਹਾਸਲ ਕਰਾਵਾਂਗੇ। ਬੋਲੇ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹਨਾਂ ਤੋਂ ਬਾਅਦ ਸਿੰਘ, ਸੁਖਦੇਵ ਸਿੰਘ ਤੇ ਮੋਹਨਪਾਲ ਰਿੱਕੀ ਜੀ ਤੋਂ ਤੁਹਾਡੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇੱਕ ਵਾਰ ਫੇਰ ਸਾਰੀਆਂ ਸੰਗਤਾਂ ਦਾ
ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਿੱਛੇ ਬੋਲਣਾ ਸਾਰਿਆਂ ਨੇ। ਅਸੀਂ ਪਿੰਡ ਬੱਡੋ ਦੇ ਨਿਵਾਸੀ। ਸਾਰਿਆਂ ਨੇ ਬੋਲਣਾ, ਆਵਾਜ਼ ਪੂਰੀ ਹੋਣੀ ਚਾਹੀਦੀ ਜਿੰਨੇ ਜਣੇ ਇੱਥੇ ਖੜੇ ਆ। ਇਹ ਨਾ ਮੂੰਹ 'ਚ ਸਹੁੰ ਖਾਂਦੇ ਹੋ। ਅਸੀਂ ਪਿੰਡ ਬੱਡੋ ਦੇ ਨਿਵਾਸੀ ਅਸੀਂ ਪਿੰਡ ਬੱਡੋ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦੇਵਾਂਗੇ। ਅਸੀਂ ਕਿਸੇ ਵੀ ਨਸ਼ਾ ਵੇਚਣ ਵਾਲੇ ਨੂੰ ਆਪਣੇ ਪਿੰਡ ਵਿੱਚ ਨਹੀਂ ਵੜਨ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਵੇਚਣ ਵਾਲੇ ਦੀ ਜ਼ਮਾਨਤ ਨਹੀਂ ਕਰਾਵਾਂਗੇ ਤੇ ਨਾ ਹੀ ਕਿਸੇ ਨੂੰ ਜ਼ਮਾਨਤ ਕਰਵਾਉਣ ਦੇਵਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਤੇ ਇੱਕ ਖੁਸ਼ਖਬਰੀ ਹੋਰ ਆ, ਜਦੋਂ ਤੁਸੀਂ ਆਪਣੇ ਪਿੰਡ 'ਚ ਬਹਿ ਜਾਓ ਸਾਰੇ ਪਿੰਡ, ਜਦੋਂ ਤੁਸੀਂ ਆਪਣੇ ਪਿੰਡ ਨੂੰ, ਸਰਪੰਚ ਸਾਹਿਬ, ਜਦੋਂ ਤੁਸੀਂ ਐਲਾਨ ਕਰਤਾ ਵੀ ਤੁਹਾਡਾ ਪਿੰਡ ਨਸ਼ਾ ਮੁਕਤ ਆ, ਤੇ ਉਦੋਂ ਤੁਹਾਡੇ ਪਿੰਡ ਨੂੰ ਸਪੈਸ਼ਲ ਗ੍ਰਾਂਟ ਵੀ ਮਿਲੇਗੀ। ਜਿਹੜੇ ਜਿਹੜੇ ਪਿੰਡ ਨਸ਼ਾ ਮੁਕਤ ਹੋ ਰਹੇ ਆ, ਉਹਨਾਂ ਨੂੰ ਅਸੀਂ ਸਪੈਸ਼ਲ ਗ੍ਰਾਂਟ ਵੀ ਦੇ ਰਹੇ। ਸੋ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਆਏ ਦੋਏ ਕੰਧਾਂ।